ਚੱਲ ਹਵਾਏ ਦੇਸ਼ ਸੱਜਣ ਦੇ, ਦੇ ਸਾਡੀ ਖੁਸ਼ ਖਬਰੀ ਤੂੰ। ਲਹੂ ਨੁਚੜਦੇ ਪੈਰ ਚੁੰਮਣ ਨੂੰ ਕਿਉਂ ਹੋਈਓ ਬੇਸਬਰੀ ਤੂੰ?
ਪੈਰੀਂ ਛਾਲੇ ਜਿਸਮ ਝਰੀਟਿਆ ਭੁੱਖਾ ਬਾਪ ਸ਼ਹੀਦਾਂ ਦਾ, ਮਿੱਤਰ ਪਿਆਰੇ ਨੂੰ ਜਾ ਪਾਉਣੇ ਕਹਦੇ ਹਾਲ ਮੁਰੀਦਾਂ ਦਾ।
ਤੱਕ ਸਾਹਮਣੇ ਮੱਚਦੇ ਦੀਵੇ, ਤੱਕ ਸਾਹਮਣੇ ਮੱਚਦੇ ਦੀਵੇ, ਪਰਵਾਨੇ ਦੀ ਰੀਤ ਗਿਆ। ਬਾਹਰ ਗੜੀ ਤੋਂ ਜੰਗ ਦੇ ਭੱਟ ਚ ਪਹਿਲੇ ਚੱਲ ਅਜੀਤ ਗਿਆ।
ਲਖਤੇ ਜਿਗਰ ਜੁਝਾਰ ਜੂਝ ਗਿਆ ਮਗਰੇ ਬੁਰਜ ਉਮੀਦਾਂ ਦਾ, ਮਿੱਤਰ ਪਿਆਰੇ ਨੂੰ ਜਾ ਪਾਉਣੇ ਕਹਦੇ ਹਾਲ ਮੁਰੀਦਾਂ ਦਾ।
ਆਪਣੇ ਹੱਥੀਂ ਤੇਰੀ ਤੈਨੂੰ ਦਿੱਤੀ ਸੌਂਪ ਅਮਾਨਤ ਮੈਂ, ਵਸਤ ਬਗਾਨੀ ਦਾ ਮੋਹ ਕਰਕੇ ਕੀਤੀ ਨਹੀਂ ਖਿਆਨਤ ਮੈਂ।
ਭੇਟ ਨਦੀ ਸਰਸਾ ਦੀ ਹੋ ਗਿਆ ਨਕਦੀ ਮਾਲ ਮੁਰੀਦਾਂ ਦਾ, ਮਿੱਤਰ ਪਿਆਰੇ ਨੂੰ ਜਾ ਪਾਉਣੇ ਕਹਦੇ ਹਾਲ ਮੁਰੀਦਾਂ ਦਾ।
ਪਹੁੰਚ ਗਿਆ ਮਾਛੀਵਾੜੇ, ਪਹੁੰਚ ਗਿਆ ਮਾਛੀਵਾੜੇ, ਤੁਰ ਤੀਰਾਂ ਦੀਆਂ ਮੁਖੀਆਂ ਤੇ, ਹੈ ਸੂਲਾਂ ਦੀ ਮਰਹਮ ਲਾਈ ਜ਼ਖਮੀ ਤਲੀਆਂ ਦੁਖੀਆਂ ਤੇ।
ਭਾਣੇ ਨੂੰ ਮੀਠਾ ਕਰ ਮੰਨਣਾ ਇਹੀ ਕਮਾਲ ਮੁਰੀਦਾਂ ਦਾ, ਮਿੱਤਰ ਪਿਆਰੇ ਨੂੰ ਜਾ ਪਾਉਣੇ ਕਹਦੇ ਹਾਲ ਮੁਰੀਦਾਂ ਦਾ।
ਟਿੰਡ ਸਰਹਾਣਾ ਰੋੜ ਵਿਛਾਉਣਾ, ਕੱਕਰ ਕੰਬਲ ਓਢਿਆ ਮੈਂ, ਆ ਗਿਆ ਛੱਡ ਅਨੰਦਪੁਰੀ ਪਰ ਤੇਰਾ ਸਾਥ ਨਾ ਛੋੜਿਆ ਮੈਂ।
ਹੈ ਮਨ ਵਿੱਚ ਕਲਾ ਚੜ੍ਹਦੀ ਦੇ ਚਿਹਰਾ ਲਾਲ ਮੁਰੀਦਾਂ ਦਾ, ਮਿੱਤਰ ਪਿਆਰੇ ਨੂੰ ਜਾ ਪਾਉਣੇ ਕਹਦੇ ਹਾਲ ਮੁਰੀਦਾਂ ਦਾ।
ਸਵਾਸ ਅੰਤਲੇ ਤਾਈਂ ਪਾਰਸ ਤੇਰੀ ਹਸਤੀ ਪੂਜ ਮਰਾਂ, ਲਹੂ ਲੁਹਾਨ ਲੜਾਈ ਦੇ ਵਿੱਚ ਜੇਤੂ ਬਣ ਕੇ ਜੂਝ ਮਰਾਂ।
ਆਪਣੇ ਚੰਮਦੀ ਢੋਲਕ ਉੱਤੇ ਨਿਕਲੇ ਤਾਲ ਮੁਰੀਦਾਂ ਦਾ, ਮਿੱਤਰ ਪਿਆਰੇ ਨੂੰ ਜਾ ਪਾਉਣੇ ਕਹਦੇ ਹਾਲ ਮੁਰੀਦਾਂ ਦਾ, ਮਿੱਤਰ ਪਿਆਰੇ ਨੂੰ ਜਾ ਪਾਉਣੇ ਕਹਦੇ ਹਾਲ ਮੁਰੀਦਾਂ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਮੰਦਰ ਸਿੰਘ, ਪ੍ਰਧਾਨ ਟ੍ਰਾਇੰਗਲ ਪਾਰਟੀ ਪੰਜਾਬ, ਜਿਹੜੀ ਕਿ ਹਮੇਸ਼ਾ ਹੀ ਗੁਰੂ ਨਾਨਕ ਦੀ ਵਿਚਾਰਧਾਰਾ ਨੂੰ ਫਾਲੋ ਕਰਦੀ ਹੈ, ਕਿਸਾਨਾਂ ਦੀ, ਮਜ਼ਦੂਰਾਂ ਦੀ ਅਤੇ ਛੋਟੇ ਦੁਕਾਨਦਾਰਾਂ ਦੀ ਗੱਲ ਕਰਦੀ ਹੈ। ਅੱਜ ਸਾਡਾ ਗੱਲਬਾਤ ਦਾ ਵਿਸ਼ਾ ਸਾਡੇ ਸਤਿਕਾਰਯੋਗ ਅਕਾਲ ਤਖਤ ਦੇ ਸਾਬਕਾ ਜਥੇਦਾਰ ਸਰਦਾਰ ਹਰਪ੍ਰੀਤ ਸਿੰਘ ਜੀ ਦੇ ਬਾਰੇ ਦੇ ਵਿੱਚ ਹੈ। ਤੁਸੀਂ ਪਹਿਲਾਂ ਇਹਨਾਂ ਦੀ ਵੀਡੀਓ ਧਿਆਨ ਦੇ ਨਾਲ ਸੁਣੋ, ਫਿਰ ਆਪਾਂ ਗੱਲਬਾਤ ਕਰਦੇ ਹਾਂ।
ਮੈਂ ਸਮਝਦਾ ਹਾਂ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ ਨਹੀਂ, ਬਲਕਿ ਸ਼੍ਰੋਮਣੀ ਭਗੌੜੇ ਦਲ ਦੇ ਪ੍ਰਧਾਨ ਦੀ ਚੋਣ ਹੋਈ ਹੈ, ਔਰ ਉਹ ਵੀ ਗੈਰ ਲੋਕਤਾਂਤਰਿਕ ਵਿਧੀ ਦੇ ਦੁਆਰਾ। ਪਹਿਲਾਂ ਪ੍ਰਧਾਨ ਸਾਹਿਬ ਨੇ ਡੈਲੀਗੇਟ ਚੁਣੇ ਤੇ ਅੱਜ ਪ੍ਰਧਾਨ ਸਾਹਿਬ ਵੱਲੋਂ ਚੁਣੇ ਹੋਏ ਡੈਲੀਗੇਟਾਂ ਨੇ ਪ੍ਰਧਾਨ ਸਾਹਿਬ ਨੂੰ ਚੁਣ ਲਿਆ। ਤੁਸੀਂ ਮੈਨੂੰ ਚੁਣ ਲਓ, ਮੈਂ ਤੁਹਾਨੂੰ ਚੁਣ ਲਾਂਗਾ। ਇਸ ਵਿਧੀ ਦੇ ਰਾਹੀਂ ਅੱਜ ਪ੍ਰਧਾਨ ਦੀ ਚੋਣ ਹੋਈ ਹੈ। ਜੋ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਹਾਲਤ ਹੈ, ਉਹ ਅੱਜ ਦੀ ਇਸ ਮੌਜੂਦਾ ਲੀਡਰਸ਼ਿਪ ਨੇ ਕੀਤੀ ਹੈ। 15 ਸਾਲ ਥੋੜਾ ਸਮਾਂ ਨਹੀਂ ਹੁੰਦਾ, ਲੰਬਾ ਸਮਾਂ ਹੁੰਦਾ ਹੈ। ਇੱਕ ਬੱਚਾ ਜਵਾਨ ਹੋ ਜਾਂਦਾ 15 ਸਾਲਾਂ ਦੇ ਵਿੱਚ। 15 ਸਾਲ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਰਹੀ ਹੈ ਔਰ ਬੀਜੇਪੀ ਦੇ ਨਾਲ ਭਾਈਵਾਲੀ ਰਹੀ ਹੈ। ਔਰ 1997 ਦੇ ਵਿੱਚ ਜਦੋਂ ਪੰਜਾਬ ਦੇ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾਈ ਸੀ ਤੇ ਉਦੋਂ ਉਹਨਾਂ ਨੇ ਆਪਣੇ ਪਿੰਡਾਂ ਦੇ ਉੱਤੇ ਤਸ਼ੱਦਦ ਸਹਿਆ ਸੀ, ਜੋ ਉਸ ਤੋਂ ਪਹਿਲਾਂ ਕਾਂਗਰਸ ਸਰਕਾਰ ਨੇ ਕੀਤਾ ਸੀ। ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਨੌਜਵਾਨਾਂ ਦੇ ਕਤਲ ਕੀਤੇ ਗਏ ਸਨ, ਬਜ਼ੁਰਗਾਂ ਦੀਆਂ ਥਾਣਿਆਂ ਦੇ ਵਿੱਚ ਦਾੜ੍ਹੀਆਂ ਪੁੱਟੀਆਂ ਗਈਆਂ ਸਨ, ਇਸਤਰੀਆਂ ਦੀਆਂ ਇੱਜ਼ਤਾਂ ਰੋਲੀਆਂ ਗਈਆਂ ਸਨ ਤੇ ਪੰਜਾਬ ਦੇ ਲੋਕਾਂ ਨੇ ਇੱਕ ਉਮੀਦ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾਈ ਸੀ 1997 ਦੇ ਵਿੱਚ, ਤੇ ਫਿਰ 15 ਸਾਲ ਸਰਕਾਰ ਰਹੀ। ਤੇ ਕੀ ਕੀਤਾ ਇਸ ਸਰਕਾਰ ਨੇ? ਸ਼੍ਰੋਮਣੀ ਅਕਾਲੀ ਦਲ ਫੈਡਰਲ ਢਾਂਚੇ ਦਾ ਮਦਈ ਸੀ, ਕਿ ਫੈਡਰਲ ਢਾਂਚੇ ਦੇ ਹੱਕ ਦੇ ਵਿੱਚ ਇਹਨਾਂ ਨੇ ਆਵਾਜ਼ ਉਠਾਈ? ਚੰਡੀਗੜ੍ਹ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣਿਆ ਸੀ, ਕਿ ਚੰਡੀਗੜ੍ਹ ਰਾਜਧਾਨੀ ਪ੍ਰਾਪਤ ਕਰਨ ਵਾਸਤੇ ਇਹਨਾਂ ਨੇ ਆਵਾਜ਼ ਉਠਾਈ? ਪੰਜਾਬ ਦੇ ਪਾਣੀਆਂ ਦਾ ਮਸਲਾ ਸਭ ਤੋਂ ਅਹਿਮ ਮਸਲਾ ਸੀ, ਕਿ ਇਹਨਾਂ ਨੇ ਬੀਜੇਪੀ ਦੇ ਨਾਲ ਭਾਈਵਾਲ ਹੁੰਦਿਆਂ ਪਾਣੀਆਂ ਦਾ ਮਸਲਾ ਬੀਜੇਪੀ ਕੋਲ ਚੁੱਕਿਆ? ਕੀ ਇਹਨਾਂ ਨੇ ਜਿਹੜਾ 1 ਲੱਖ ਤੋਂ ਵੱਧ ਸਾਡਾ ਨੌਜਵਾਨ ਜਿਹੜਾ ਸੀ ਪਿਛਲੇ 15 ਸਾਲਾਂ ਦੌਰਾਨ ਸ਼ਹੀਦ ਕੀਤਾ ਗਿਆ ਸੀ, ਉਹਨਾਂ ਨੂੰ ਇਨਸਾਫ ਦਿਵਾਉਣ ਦੇ ਲਈ ਯਤਨ ਕੀਤਾ? ਉਹਨਾਂ ਦੀਆਂ ਲਾਸ਼ਾਂ ਦੇ ਸਿਰ ਦੇ ਉੱਤੇ ਸਰਕਾਰਾਂ ਬਣਾਈਆਂ, ਲੇਕਿਨ ਜਦੋਂ ਉਹਨਾਂ ਨੂੰ ਇਨਸਾਫ ਦਿਵਾਉਣ ਦੀ ਵਾਰੀ ਆਈ ਤੇ ਇਨਸਾਫ ਤਾਂ ਕੀ ਦਿਵਾਉਣਾ ਸੀ, ਸਗੋਂ ਉਹਨਾਂ ਪੁਲਿਸ ਅਫਸਰਾਂ ਨੂੰ ਤਰੱਕੀਆਂ ਦਿੱਤੀਆਂ ਜਿਨ੍ਹਾਂ ਨੇ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਸਿੱਖ ਨੌਜਵਾਨਾਂ ਦਾ ਕੋਹ ਕੋਹ ਕੇ ਕਤਲੇਆਮ ਕੀਤਾ ਸੀ।
ਜਾਂ ਤਾਂ ਇਹ ਪੰਜਾਬ ਦੇ ਲੋਕਾਂ ਨੂੰ ਬੁੱਧੂ ਸਮਝਦੇ ਆ ਜਾਂ ਇਹ ਖੁਦ ਬੁੱਧੂ ਹੈ। ਪਰ ਮੈਂ ਇੱਕ ਗੱਲ ਕਹਿ ਦਿਆਂ ਕਿ ਹੁਣ ਪੰਜਾਬ ਦੇ ਲੋਕ ਜਾਗ ਪਏ ਆ, ਹੁਣ ਉਹ ਝਾਂਸੇ ਦੇ ਵਿੱਚ ਆਉਣ ਵਾਲੇ ਨਹੀਂ ਹੈ। ਜੇ 15 ਸਾਲ ਸਰਕਾਰ ਦੇ ਵਿੱਚ ਰਹਿੰਦੇ ਆ ਔਰ ਬੀਜੇਪੀ ਦੇ ਨਾਲ ਗੂੜ੍ਹੀ ਯਾਰੀ ਰਹਿੰਦੇ ਆ, ਤੁਸੀਂ ਪੰਜਾਬ ਲਈ, ਸਿੱਖਾਂ ਲਈ ਕੁਝ ਨਹੀਂ ਕੀਤਾ, ਤੇ ਤੁਸੀਂ ਹੁਣ ਕਰੋਗੇ ਇਹਦੀ ਵੀ ਕੋਈ ਗਰੰਟੀ ਨਹੀਂ ਹੈ। ਇਸ ਕਰਕੇ ਅੱਜ ਸ਼੍ਰੋਮਣੀ ਭਗੌੜੇ ਦਲ ਦੇ ਪ੍ਰਧਾਨ ਦੀ ਚੋਣ ਹੋਈ ਹੈ, ਨਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਚੋਣ ਹੋਈ ਹੈ। ਇਹ ਸ੍ਰੀ ਅਕਾਲ ਤਖਤ ਸਾਹਿਬ ਤੋਂ ਭਗੌੜੇ ਨੇ। ਸ੍ਰੀ ਅਕਾਲ ਤਖਤ ਸਾਹਿਬ ਨੇ ਇਹਨਾਂ ਨੂੰ ਆਦੇਸ਼ ਕੀਤਾ ਸੀ ਕਿ ਜਥੇਦਾਰ ਦੇ ਸੇਵਾ ਨਿਯਮ ਬਣਨੇ ਚਾਹੀਦੇ ਨੇ। 2008 ਦੇ ਵਿੱਚ ਇਹਨਾਂ ਨੇ ਬਣਾਏ। ਸ੍ਰੀ ਅਕਾਲ ਤਖਤ ਸਾਹਿਬ ਨੇ ਆਦੇਸ਼ ਕੀਤਾ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਆਪਣੇ ਚੈਨਲ ਹੋਣੇ ਚਾਹੀਦੇ ਨੇ। ਕੀ ਇਹਨਾਂ ਨੇ ਚੈਨਲ ਖੋਲ੍ਹਣ ਵਾਸਤੇ ਹਾਮੀਆਂ ਭਰੀਆਂ? ਸ੍ਰੀ ਅਕਾਲ ਤਖਤ ਸਾਹਿਬ ਦਾ ਆਦੇਸ਼ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਹੋਣੀ ਚਾਹੀਦੀ ਹੈ। 7 ਮੈਂਬਰੀ ਕਮੇਟੀ ਦਾ ਗਠਨ ਹੋਇਆ। ਕੀ ਉਹਨਾਂ ਨੇ ਉਸ ਆਦੇਸ਼ ਨੂੰ ਮੰਨਿਆ? ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਭਗੌੜੇ ਆ ਔਰ ਪੰਜਾਬ ਦੇ ਲੋਕ ਔਰ ਨਾ ਦੁਨੀਆ ਭਰ ਦੇ ਸਿੱਖ ਇਹਨਾਂ ਨੂੰ ਮੂੰਹ ਲਾਉਣਗੇ ਤੇ ਨਾ ਇਹਨਾਂ ਨੂੰ ਮੂੰਹ ਜਿਹੜਾ ਹੈ ਉਹ ਲਾਉਣਾ ਇਹਨਾਂ ਨੇ ਸ਼ੁਰੂ ਕੀਤਾ। ਜਦੋਂ ਤੋਂ 2015 ਦੇ ਵਿੱਚ ਇਹਨਾਂ ਨੇ ਸਿੱਖ ਪਰੰਪਰਾਵਾਂ ਦਾ ਘਾਣ ਕਰਨਾ ਪ੍ਰਾਰੰਭ ਕੀਤਾ, ਉਦੋਂ ਤੋਂ ਸਿੱਖਾਂ ਨੇ ਮੁੱਖ ਮੋੜਿਆ ਤੇ ਹੁਣ ਦੁਬਾਰਾ ਇਹਨਾਂ ਵੱਲ ਸਿੱਖ ਤੇ ਨਾ ਪੰਜਾਬ ਦੇ ਲੋਕ ਜਿਹੜੇ ਆ ਉਹ ਮੂੰਹ ਕਰਨਗੇ, ਚਾਹੇ ਇਹ ਕਿੰਨੇ ਮਰਜ਼ੀ ਦੁੱਧ ਧੋਤੇ ਬਣ ਕੇ ਪੰਜਾਬ ਦੇ ਲੋਕਾਂ ਦੇ ਵਿੱਚ ਆਉਣ ਦਾ ਜਿਹੜਾ ਦਾਅਵਾ ਕਰਨ, ਪਰ ਪਿਛਲਾ 15 ਸਾਲਾਂ ਦੌਰਾਨ ਇਹਨਾਂ ਦੀਆਂ ਕਾਰਗੁਜ਼ਾਰੀਆਂ ਉਹ ਪੰਜਾਬ ਦੇ ਲੋਕਾਂ ਦੇ ਸਾਹਮਣੇ ਆ। ਹੁਣ ਇਹ ਕਾਮਯਾਬ ਹੋਣ ਵਾਲੇ ਨਹੀਂ ਹੈ। ਇਸ ਕਰਕੇ ਮੈਂ ਸਮੁੱਚੇ ਪੰਜਾਬ ਦੇ ਲੋਕਾਂ ਨੂੰ ਇਹੋ ਹੀ ਅਪੀਲ ਕਰਦਾ ਕਿ ਉੱਠੋ, ਜਾਗੋ। ਇਹ ਲੋਕ ਬੇਵਕੂਫ ਬਣਾਉਣ ਵਾਸਤੇ ਫਿਰ ਜਿਹੜਾ ਹੈ ਉਹ ਸਾਨੂੰ ਗੁੰਮਰਾਹ ਕਰਨ ਵਾਸਤੇ ਜਿਹੜਾ ਹੈ ਉਹ ਸਾਡੇ ਵਿੱਚ ਆਉਣ ਵਾਸਤੇ ਤਿਆਰ ਬੈਠੇ ਆ। ਅਸੀਂ ਗੁੰਮਰਾਹ ਨਹੀਂ ਹੋਣਾ ਹੈ, ਅਸੀਂ ਇੱਕ ਹੋਣਾ ਹੈ। ਪੰਥ ਤੇ ਪੰਜਾਬ ਨੂੰ ਅਸੀਂ ਬੁਲੰਦੀਆਂ ਵੱਲ ਲੈ ਕੇ ਜਾਣਾ ਹੈ, ਇਹਦੇ ਵਿੱਚ ਹੀ ਸਾਡੀ ਭਲਾਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਇਹਨਾਂ ਦੀ ਵੀਡੀਓ ਧਿਆਨ ਦੇ ਨਾਲ ਦੇਖ ਹੀ ਲਈ ਹੋਵੇਗੀ। ਹਰਪ੍ਰੀਤ ਸਿੰਘ ਜੀ ਅਕਾਲ ਤਖਤ ਦੇ ਕਾਰਜਕਾਰੀ ਸਾਬਕਾ ਜਥੇਦਾਰ ਕੀ ਕਹਿ ਰਹੇ ਹਨ? ਉਹ ਇਹ ਕਹਿ ਰਹੇ ਹਨ 1997 ਤੋਂ ਲੈ ਕੇ 2017 ਤੱਕ ਵੀ 15 ਸਾਲ ਅਕਾਲੀਆਂ ਨੇ ਭਾਜਪਾ ਦੇ ਨਾਲ ਮਿਲ ਕੇ ਰਾਜ ਕੀਤਾ।
ਉਹਨਾਂ ਦੇ ਰਾਜ ਦੇ ਦੌਰਾਨ ਉਹ ਸਾਡੇ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਪੰਜਾਬ ਦੇ ਲੋਕਾਂ ਨੂੰ ਨਹੀਂ ਲੈ ਕੇ ਦੇ ਸਕੇ। ਦੂਜੀ ਗੱਲ ਇਹ ਵੀ ਕਹਿੰਦੇ ਆ ਵੀ ਪਾਣੀਆਂ ਦੇ ਮਸਲੇ ਉਦੋਂ ਹੱਲ ਕੀਤੇ ਜਾ ਸਕਦੇ ਸਨ, ਪਰ ਇਹਨਾਂ ਨੇ ਹੱਲ ਨਹੀਂ ਕੀਤੇ। ਹੋਰ ਵੀ ਜਾਣੇ ਕਿ ਹਰਪ੍ਰੀਤ ਸਿੰਘ ਜੀ ਨੇ, ਜਿਹੜੇ ਕਿ ਜਥੇਦਾਰ ਅਕਾਲ ਤਖਤ ਦੇ ਸਾਬਕਾ, ਉਹਨਾਂ ਨੇ ਬਹੁਤ ਕੁਝ ਕਿਹਾ, ਜਿਹੜਾ ਕਿ ਉਹਨਾਂ ਦਾ ਕਹਿਣਾ ਵੀ ਜਾਇਜ਼ ਹੈ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਪਰ ਟ੍ਰਾਇੰਗਲ ਪਾਰਟੀ ਆਫ ਪੰਜਾਬ ਦਾ ਇਹ ਕਹਿਣਾ ਹੈ, ਕਿਉਂਕਿ ਅੱਜ ਪੰਜਾਬ ਦੇ ਵਿੱਚ ਅਕਾਲੀ ਧੜੇ ਦਲ ਕਈ ਬਣ ਚੁੱਕੇ ਹਨ, ਜਿਨ੍ਹਾਂ ਦੇ ਵਿੱਚ ਏਕਤਾ ਹੁੰਦੀ ਨਜ਼ਰ ਨਹੀਂ ਆਉਂਦੀ। ਜਿਵੇਂ ਕਿ ਸਰਦਾਰ ਹਰਪ੍ਰੀਤ ਸਿੰਘ ਜੀ ਵੀ ਇਹੀ ਗੱਲ ਕਹਿ ਰਹੇ ਹਨ, ਉੱਧਰ ਮਨਪ੍ਰੀਤ ਸਿੰਘ ਇਆਲੀ ਇਹ ਵੀ ਕਹਿ ਰਿਹਾ ਹੈ। ਹੋਰ ਵੀ ਜਿੰਨੇ ਵੀ ਅਕਾਲੀ ਧੜੇ ਹਨ, ਅਕਾਲੀ ਦਲ ਹਨ, ਆਉਣ ਵਾਲੇ ਸਮੇਂ ਦੇ ਵਿੱਚ ਅਗਰ ਏਕਤਾ ਨਾ ਹੋਈ, ਇੱਕ ਝੰਡੇ ਥੱਲੇ ਇਕੱਠੇ ਨਾ ਹੋਏ, ਇੱਕ ਪਲੇਟਫਾਰਮ 'ਤੇ ਇਕੱਠੇ ਨਾ ਹੋਏ, ਤਾਂ ਇਹਨਾਂ ਦੀ ਜੋ ਦੁਰਦਸ਼ਾ ਹੋਣੀ ਹੈ ਉਹ ਬਹੁਤ ਮਾੜੀ ਹੋਣੀ ਹੈ। ਕਿਉਂਕਿ ਕਿਸੇ ਸਮੇਂ ਦੇ ਵਿੱਚ ਨਿਹੰਗ ਸਿੰਘਾਂ ਨੂੰ ਕਮਲਾ ਟੋਲਾ ਕਿਹਾ ਜਾਂਦਾ ਸੀਗਾ। ਮੈਂ ਇਹ ਕੋਈ ਲਾ ਕੇ ਨਹੀਂ ਕਹਿੰਦਾ ਵੀ ਮੈਂ ਜਾਣ ਬੁੱਝ ਕੇ ਕੋਈ ਕਹਿ ਰਿਹਾ ਹਾਂ, ਕਿਉਂਕਿ ਉਦੋਂ ਪੁਰਾਣੇ ਸਮਿਆਂ ਦੇ ਵਿੱਚ ਜਾਣੀ ਕਿ ਲੋਕ ਕਹਿੰਦੇ ਹੁੰਦੇ ਸੀ ਬਈ ਜਦੋਂ ਨਿਹੰਗ ਸਿੰਘ ਖੇਤਾਂ ਦੇ ਵਿੱਚ ਆਉਂਦੇ ਸੀ ਤਾਂ ਆਪਣੇ ਘੋੜੇ ਖੁੱਲ੍ਹੇ ਛੱਡ ਦਿੰਦੇ ਸੀਗੇ, ਜਾਣੀ ਕਿ ਉਜਾੜਾ ਕਰ ਦਿੰਦੇ ਸੀਗੇ, ਫੇਰ ਸੁੱਖਾ ਪੀ ਕੇ ਕਮਲ ਮਾਰਦੇ ਹੁੰਦੇ ਸੀਗੇ। ਲੇਕਿਨ ਅੱਜ ਨਿਹੰਗ ਸਿੰਘ ਬਹੁਤ ਸਿਆਣੇ ਹੋ ਗਏ ਹਨ, ਸੁਲਝੇ ਹੋਏ ਹਨ। ਇਹਨਾਂ ਦੇ ਵਿੱਚ ਅੱਜ ਦੇਖਣ ਨੂੰ ਬਹੁਤ ਜ਼ਿਆਦਾ ਤਬਦੀਲੀ ਨਜ਼ਰ ਆਉਂਦੀ ਹੈ। ਉਹ ਵੀ ਬਹੁਤ ਸਿਆਣੀਆਂ ਗੱਲਾਂ ਕਰਦੇ ਹਨ। ਅੱਜ ਕੱਲ੍ਹ ਦੇ ਜਿਹੜੇ ਨਿਹੰਗ ਸਿੰਘ ਹਨ, ਉਹ ਵੀ ਪੰਜਾਬ ਦਾ ਇੱਕ ਦਰਦ ਮਹਿਸੂਸ ਕਰਦੇ ਹਨ। ਉਹ ਵੀ ਸੋਚਦੇ ਹਨ ਜੋ ਕੁਝ ਹੋ ਗਿਆ ਹੋ ਗਿਆ, ਭੁੱਲ ਜਾਓ, ਹੁਣ ਤਾਂ ਇਕੱਠੇ ਹੋ ਜਾਓ।
ਉਹੀ ਹਾਲਤ ਪੰਜਾਬ ਦੇ ਵਿੱਚ ਅਕਾਲੀ ਦਲਾਂ ਦੀ ਹੋ ਰਹੀ ਹੈ। ਇਹਨਾਂ ਦੇ ਵੀ ਅਲੱਗ-ਅਲੱਗ ਇੱਕ ਕਮਲੇ ਟੋਲੇ ਦੀ ਤਰ੍ਹਾਂ ਹੀ ਦੁਰਦਸ਼ਾ ਹੋ ਰਹੀ ਹੈ, ਕਿਉਂਕਿ ਜਿਹਦੇ ਨਾਲ ਇਹ ਪੰਜਾਬ ਦੇ ਲੋਕਾਂ ਦੇ ਤਾਂ ਛਿੱਤਰ ਪਵਾਉਣਗੇ ਹੀ, ਲੇਕਿਨ ਆਪਣੇ 'ਤੇ ਵੀ ਹੁਣ ਤੱਕ 10 ਸਾਲਾਂ ਤੋਂ ਛਿੱਤਰ ਹੀ ਖਾ ਰਹੇ ਹਨ, ਕਿਉਂਕਿ ਇਹਨਾਂ ਨੂੰ ਨਾ ਤਾਂ ਸੈਂਟਰ ਕੋਈ ਪੁੱਛਦੀ ਆ, ਨਾ ਪੰਜਾਬ ਸਰਕਾਰ ਪੁੱਛਦੀ ਆ। ਇਹਨਾਂ ਨੂੰ ਅੱਜ ਕੱਲ੍ਹ ਕੋਈ ਵੀ ਨਹੀਂ ਪੁੱਛ ਰਿਹਾ। ਫਿਰ ਵੀ ਬੜੀਆਂ ਬੜੀਆਂ ਟਾਹਰਾਂ ਮਾਰਦੇ ਹੈਗੇ ਆ, ਅਸੀਂ ਅੱਤਵਾਦ ਖਤਮ ਕਰ ਦਿਆਂਗੇ ਪੰਜਾਬ ਦੇ ਵਿੱਚੋਂ, ਗੈਂਗਸਟਰ ਖਤਮ ਕਰ ਦਿਆਂਗੇ, ਨੰਬਰ 1 ਸੂਬਾ ਬਣਾ ਦਿਆਂਗੇ, ਲੇਕਿਨ ਇਹਨਾਂ ਤੋਂ ਹੋਣਾ ਹੋਣਾ ਕੁਝ ਵੀ ਨਹੀਂ ਹੈਗਾ, ਕਿਉਂਕਿ ਇਹਨਾਂ ਦਾ ਸਮਾਂ ਲੰਘ ਚੁੱਕਾ ਹੈ। ਕਿਉਂਕਿ ਹਰ ਇੱਕ ਦੀ ਬੁਨਿਆਦ ਹੁੰਦੀ ਆ, ਤਬਦੀਲੀ ਆਉਂਦੀ ਹੈਗੀ ਆ। ਜਿਵੇਂ ਕਿ ਭਾਜਪਾ ਦੀ ਕਿਸੇ ਸਮੇਂ ਤੂਤੀ ਨਹੀਂ ਸੀ ਬੋਲਦੀ, ਅੱਜ ਤੂਤੀ ਬੋਲਦੀ ਹੈ। ਇਸੇ ਤਰ੍ਹਾਂ ਹੀ ਕਾਂਗਰਸ ਦੀ ਪਹਿਲਾਂ ਤੂਤੀ ਬੋਲਦੀ ਸੀ, ਅੱਜ ਤੂਤੀ ਨਹੀਂ ਬੋਲਦੀ। ਇਸੇ ਹੀ ਤਰ੍ਹਾਂ ਅਕਾਲੀਆਂ ਦੀ ਕਿਸੇ ਸਮੇਂ ਚੱਲਦੀ ਸੀ, ਲੇਕਿਨ ਅੱਜ ਬਹੁਤ ਮਾੜੇ ਹਾਲਾਤ ਬਣ ਚੁੱਕੇ ਹਨ ਅਕਾਲੀਆਂ ਦੇ ਲਈ। ਟ੍ਰਾਇੰਗਲ ਪਾਰਟੀ ਆਫ ਪੰਜਾਬ ਦਾ ਇਹੀ ਕਹਿਣਾ ਹੈ, ਪੰਜਾਬ ਦੇ ਲੋਕਾਂ ਨੂੰ ਅਸੀਂ ਇਹੀ ਅਪੀਲ ਕਰਦੇ ਹਾਂ, ਕਿਉਂਕਿ ਟ੍ਰਾਇੰਗਲ ਪਾਰਟੀ ਆਫ ਪੰਜਾਬ ਦੇ ਬਹੁਤ ਸਾਰੇ ਏਜੰਡੇ ਹਨ ਜਿਹੜੇ ਕਿ ਪੰਜਾਬ ਦੇ ਲੋਕਾਂ ਦੇ ਲਈ ਅਨੁਕੂਲ ਹਨ, ਫਾਇਦੇਮੰਦ ਹਨ, ਕਿਉਂਕਿ ਟ੍ਰਾਇੰਗਲ ਪਾਰਟੀ ਆਫ ਪੰਜਾਬ ਇਹੀ ਚਾਹੁੰਦੀ ਆ ਪੰਜਾਬ ਦੇ ਲੋਕਾਂ ਨੂੰ ਉੱਚਾ ਚੁੱਕਿਆ ਜਾਵੇ, ਜਿਹੜੀਆਂ ਇਹਨਾਂ ਦੀਆਂ ਰੋਜ਼ਮੱਰਾ ਦੀਆਂ ਜ਼ਰੂਰਤਾਂ ਹਨ ਉਹਨਾਂ ਨੂੰ ਪੂਰਾ ਕੀਤਾ ਜਾ ਸਕੇ। ਜਿਵੇਂ ਕਿ ਅਸੀਂ ਪਹਿਲਾਂ ਵੀ ਕਹਿ ਚੁੱਕੇ ਹਾਂ, ਹਰ ਇੱਕ ਦੇ ਕੋਲ ਆਪਣਾ ਆਪਣਾ ਘਰ ਹੋਣਾ ਚਾਹੀਦਾ। 18 ਸਾਲ ਦੀ ਉਮਰ ਤੱਕ ਬੱਚਿਆਂ ਨੂੰ ਐਜੂਕੇਸ਼ਨ ਫ੍ਰੀ ਮਿਲਣੀ ਚਾਹੀਦੀ ਹੈ। ਸਿਹਤ ਸਹੂਲਤਾਂ ਲਾਈਫ ਟਾਈਮ ਮਿਲਣੀਆਂ ਚਾਹੀਦੀਆਂ ਹਨ। 70 ਸਾਲ ਤੋਂ ਪਲੱਸ ਦੀ ਉਮਰ ਦੇ ਬਜ਼ੁਰਗਾਂ ਨੂੰ 20,000 ਰੁਪਈਆ ਮਹੀਨਾ ਪੈਨਸ਼ਨ ਮਿਲਣੀ ਚਾਹੀਦੀ ਆ। GST ਖਤਮ ਹੋਣੀ ਚਾਹੀਦੀ ਹੈ। ਮਜ਼ਦੂਰ ਦੀ ਦਿਹਾੜੀ 1600 ਰੁਪਈਆ ਹੋਣੀ ਚਾਹੀਦੀ ਹੈ। ਸਕਿੱਲ ਦੇ ਅਕੋਰਡਿੰਗ ਸੈਲਰੀ 1 ਲੱਖ ਤੋਂ ਲੈ ਕੇ 2.5 ਲੱਖ ਤੱਕ ਹੋਣੀ ਚਾਹੀਦੀ ਆ। ਜੋਬ ਭਾਵੇਂ ਸਰਕਾਰੀ ਕਰੇ ਚਾਹੇ ਪ੍ਰਾਈਵੇਟ ਕਰੇ। ਇਸੇ ਤਰ੍ਹਾਂ ਹੀ ਕਿਸਾਨਾਂ ਦੀਆਂ ਵੀ ਜੋ ਵੀ ਮੰਗਾਂ ਹਨ ਉਹ ਸਾਰੀਆਂ ਪੂਰੀਆਂ ਕੀਤੀਆਂ ਜਾਣਗੀਆਂ। ਕਿਸਾਨਾਂ ਦਾ, ਮਜ਼ਦੂਰਾਂ ਦਾ, ਹੋਰ ਦੁਕਾਨਦਾਰਾਂ ਦਾ ਕਰਜ਼ਾ ਮਾਫ ਕੀਤਾ ਜਾਵੇਗਾ। ਇਹੀ ਟ੍ਰਾਇੰਗਲ ਪਾਰਟੀ ਆਫ ਪੰਜਾਬ ਦੇ ਏਜੰਡੇ ਹਨ, ਕਿਉਂਕਿ 2027 ਦੇ ਵਿੱਚ ਵਿਧਾਨ ਸਭਾ ਦੀ ਇਲੈਕਸ਼ਨ ਆ ਰਹੀ ਹੈ। ਅਸੀਂ ਪੰਜਾਬ ਦੇ ਲੋਕਾਂ ਨੂੰ ਇਹੀ ਅਪੀਲ ਕਰਦੇ ਹਾਂ, ਤੁਸੀਂ ਟ੍ਰਾਇੰਗਲ ਪਾਰਟੀ ਪੰਜਾਬ ਦਾ ਸਾਥ ਦਿਓ ਤਾਂ ਜੋ ਆਪਾਂ ਰਲ ਕੇ ਇੱਕ ਵਧੀਆ ਸਰਕਾਰ ਬਣਾ ਸਕੀਏ, ਤਾਂ ਜੋ ਜਿਹੜੇ ਸਾਡੇ ਏਜੰਡੇ ਹਨ ਅਸੀਂ ਉਹ ਸਾਰੇ ਦੇ ਸਾਰੇ ਲਾਗੂ ਕਰਵਾ ਸਕੀਏ। ਵਧੇਰੇ ਜਾਣਕਾਰੀ ਲੈਣ ਲਈ ਤੁਸੀਂ ਹੇਠ ਲਿਖੇ ਨੰਬਰ 'ਤੇ ਸੰਪਰਕ ਕਰ ਸਕਦੇ ਹੋ। ਸਾਡਾ YouTube channel Triangle Party of Punjab, ਸੋਹਣਾ ਪੰਜਾਬ ਫੇਸਬੁੱਕ ਪੇਜ ਵੀ ਹੈ। ਤੁਸੀਂ ਇਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਫਾਲੋ ਕਰੋ, ਲਾਈਕ ਕਰੋ, ਸ਼ੇਅਰ ਕਰੋ, ਤਾਂ ਜੋ ਸਾਡੀ ਏਜੰਡਿਆਂ ਬਾਰੇ ਨਵੀਂ ਇਨਫੋਰਮੇਸ਼ਨ ਦੀ ਵੀਡੀਓ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕੇ। ਅਸੀਂ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋ ਹੋ ਮਾਂ ਮਿਰਜ਼ੇ ਦੀ ਬੋਲਦੀ ਪੈਂਦੀ ਬੱਕੀ ਦੇ ਗਲੇ ਆਣ, ਕਹਿੰਦੀ ਕਿੱਥੇ ਹੈ ਨੀ ਬੱਕੀਏ, ਕਹਿੰਦੀ ਕਿੱਥੇ ਹੈ ਨੀ ਬੱਕੀਏ, ਮੇਰਾ ਮਿਰਜ਼ਾ ਸ਼ੇਰ ਜਵਾਨ, ਮੈਨੂੰ ਸੱਥਾਂ ਦਿਸਣ ਸੁੰਨੀਆਂ, ਹੋ ਮੈਨੂੰ ਸੱਥਾਂ ਦਿਸਣ ਸੁੰਨੀਆਂ, ਮੈਨੂੰ ਆਂਗਣਿਆਂ ਦਾ ਖਾਣ, ਮੈਨੂੰ ਸੁਪਨੇ ਆਉਂਦੇ ਚੰਦਰੇ, ਹੋ ਮੈਨੂੰ ਸੁਪਨੇ ਆਉਂਦੇ ਆ ਚੰਦਰੇ, ਹੋ ਮੈਨੂੰ ਸੁਪਨੇ ਆਉਂਦੇ ਚੰਦਰੇ, ਕਿਤੇ ਮੱਤ ਸੱਚੇ ਹੋ ਜਾਣ, ਯਾਰੋ ਬੱਕੀ ਅੱਗੇ ਬੋਲ ਕੇ, ਯਾਰੋ ਬੱਕੀ ਅੱਗੇ ਉਹ ਬੋਲ ਕੇ, ਨਾਲੇ ਸਾਰਾ ਦੱਸਦੀ ਹਾਲ, ਕਹਿੰਦੀ ਤੇਰੇ ਪੁੱਤ ਜਵਾਨ ਨੇ, ਬੁੜੀਏ ਸਾਹਿਬਾ ਲਈ ਨਿਕਾਲਿਆ। ਨੀ ਉਹ ਹੇਠ ਜੰਡੋਰੇ ਸੋ ਗਿਆ ਤੇ ਸੁਰਤ ਨਾ ਰਹੀ ਸੰਭਾਲ, ਨੀ ਉਹ ਨਾ ਸਿਰਾਂ ਦੇ ਫੁੰਡਿਆ, ਨੀ ਉਹ ਨਾ ਸਿਰਾਂ ਦੇ ਫੁੰਡਿਆ ਤੇ ਕੀਤਾ ਖੂਬ ਹਲਾਲ, ਯਾਰੋ ਕਿਸੇ ਨਾਲ ਨਾ ਹੋਵਣੀ, ਯਾਰੋ ਕਿਸੇ ਨਾਲ ਨਾ ਹੋਵਣੀ, ਹੋਈ ਜੇ ਸੀ ਮਿਰਜ਼ੇ ਤਾਰ, ਜੱਟ ਹੋਇਆ ਪਿਆ ਵੀ ਦਮਕਦਾ, ਜੱਟ ਹੋਇਆ ਪਿਆ ਵੀ ਦਮਕਦਾ, ਜਿਵੇਂ ਚਮਕੇ ਸੂਰਜ ਲਾਲ। ਯਾਰੋ ਸੁਣ ਕੇ ਹਾਲਤ ਪੁੱਤ ਦੀ, ਯਾਰੋ ਸੁਣ ਕੇ ਹਾਲਤ ਪੁੱਤ ਦੀ, ਮਾਤਾ ਡਿੱਗੀ ਧਰਤ ਦੀ ਲਾਸ਼, ਉੱਥੇ ਇਕੱਠਾ ਹੋਇਆ ਘੋਲਮਾ, ਨਾਲ ਇੱਜ਼ਤ ਨੇ ਵਸਦੇ ਹੀ ਪਾਸ। ਉੱਠ ਨਸੀਬੋ ਸੁਰਤ ਕਰ ਤੇ ਦੇਣ ਲੱਗੀ ਤਰਵਾਸ, ਆਪਾਂ ਬਦਲਾ ਲਾਂਗੇ ਖਰਲ ਦਾ, ਆਪਾਂ ਬਦਲਾ ਲਾਂਗੇ ਖਰਲ ਦਾ, ਕੁੜੀਏ ਘਰ ਚੰਨਣਾ ਦਾ, ਫੇਰ ਤੋਂ ਘਰ ਚੰਨਣਾ ਦਾ, ਫੇਰ ਤੋਂ ਘਰ ਚੰਨਣਾ ਦਾ ਨਾਸ।